ਮਾਮਲਾ ਇਹ ਹੈ ਜੀ, ਕੱਲ੍ਹ ਮੈਂ ਗੱਡੀ ਚਲਾਉਂਦਾ, ਮੈਂ ਡਰਾਈਵਰ ਹਾਂ। ਕੱਲ੍ਹ ਮੈਂ ਦਿੱਲੀ ਜਾਂਦਾ ਸੀਗਾ ਰਾਤ ਨੂੰ, ਠੀਕ ਹੈ ਜੀ। ਉੱਥੇ ਰਸਤੇ 'ਚ ਬ ਬੈਰੀਗੇਡ ਸੀਗਾ, ਗੱਡੀ 'ਚ ਮਾੜੀ ਜਿਹੀ ਲੱਗ ਗਈ ਆ ਅਤੇ ਉਸ ਤੋਂ ਬਾਅਦ ਕੁਛ ਨਹੀਂ ਕਿਹਾ, ਕਹਿੰਦੇ ਠੀਕ ਹੈ ਜਾਓ ਗੇੜਾ ਲਾਓ, ਮਾਲਕ ਕਹਿੰਦਾ ਜੀ ਮੇਰਾ। ਮੈਂ ਚੱਲ ਗਿਆ ਜੀ। ਫਿਰ ਵਾਪਸੀ ਆਉਂਦਾ ਜੀ ਕੱਲ੍ਹ ਸ਼ਾਮੀ, ਮੈਨੂੰ ਇੰਨੀਆਂ ਗੰਦੀਆਂ ਗੰਦੀਆਂ ਪਹਿਲਾਂ ਗਾਲਾਂ ਕੱਢੀਆਂ। ਉਸ ਤੋਂ ਬਾਅਦ ਜਦੋਂ ਮੈਂ ਘਰ ਆ ਗਿਆ ਕੱਲ੍ਹ ਰਾਤੀ, ਮੈਂ ਕਿਹਾ ਚਾਬੀ ਫੜ ਲਓ, ਕਹਿੰਦਾ ਨਹੀਂ ਘਰ ਲੈ ਜਾ ਆਪਣੇ ਗੱਡੀ। ਮੈਂ ਲੈ ਆਇਆ ਗੱਡੀ ਘਰ ਆਪਣੇ, ਠੀਕ ਹੈ। ਗੱਡੀ ਘਰ ਖੜ੍ਹੀ ਅਤੇ ਮੈਨੂੰ ਸਵੇਰੇ ਆਇਆ, ਮੈਂ ਹਾਲੇ ਉੱਠ ਕੇ ਗਿਆ ਹੀ ਸੀਗਾ ਜੀ, ਅਤੇ ਇਹਨੇ ਮੈਨੂੰ ਪਹਿਲਾਂ ਕਹਿੰਦਾ ਤੂੰ ਗਲਤ ਬੋਲਿਆ। ਮੈਂ ਭਾਅ ਜੀ ਮੈਂ ਗਲਤ ਨਹੀਂ ਬੋਲਿਆ, ਤੁਸੀਂ ਗਲਤ ਬੋਲਦੇ ਆ। ਮਾਲਕ ਮੇਰਾ ਕਹਿੰਦਾ ਜੀ, ਉਹਦਾ ਨਾਮ ਜ ਜਗਦੀਸ਼ ਸਿੰਘ, ਠੀਕ ਹੈ ਜੀ।
ਤੁਹਾਡੇ ਮਾਲਕ ਦਾ ਨਾਂ ਕੀ ਹੈ? ਠੀਕ ਆ, ਤੁਸੀਂ ਗੱਡੀ ਦੀ ਸਵਾਰੀ ਲੈ ਕੇ ਜਾ ਰਹੇ ਸੀ ਜਾਂ ਕਿੱਦਾਂ?
ਸਵਾਰੀ ਲੈ ਕੇ ਵੀ ਜਾ ਰਿਹਾ ਸੀ ਔਰ ਵਾਪਸ ਵੀ ਆ ਰਿਹਾ ਸੀਗਾ।
ਵਾਪਸ ਆਉਂਦੇ ਹੋਇਆ ਇਹ ਹਾਦਸਾ?
ਹਾਂਜੀ, ਹੋਇਆ ਮਾੜਾ ਜਿਹਾ ਉਹ 'ਤੇ ਲੱਗਾ ਫੈਂਡਰ 'ਤੇ, ਗੱਡੀ 'ਤੇ ਲੱਗੀ ਹੈ, ਥੋੜ੍ਹਾ ਜਿਹਾ ਲੱਗਾ। ਮੈਂ ਕਿਹਾ ਚੱਲ, ਮੈਂ ਸੋਚਿਆ ਮੈਂ ਸਹੀ ਵੀ ਕਰਾ ਦੂੰਗਾ, ਪਰ ਇਹਨੇ ਸਵੇਰੇ ਜਦੋਂ ਮੈਂ ਗਿਆ ਇਹਨੂੰ ਮਿਲਣ, ਇਹ ਮੈਨੂੰ ਹੱਥੋਂ ਪਾਈ ਹੋ ਗਿਆ, ਗਲ ਪਤਾ ਨਹੀਂ ਕੀ ਮੇਰੇ ਮਾਰੀਆਂ ਵੀ ਇਹਨੇ।
ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਵਿੱਚ ਆਏ ਆ?
ਮਾਮਲਾ ਇੱਦਾਂ ਜੀ, ਇਹ ਮੇਰੇ ਕੋਲ ਡਰਾਈਵਰ ਸੀਗਾ ਜੀ, ਮੈਂ ਇਹਨੂੰ ਭੇਜਿਆ ਦਿੱਲੀ ਅਤੇ ਉੱਥੇ ਜਾ ਕੇ ਜੀ ਮੇਰੇ ਨਾਲ ਗਾਲੀ ਗਲੋਚ ਹੋ ਗਿਆ। ਮੈਂ ਇਹਨੂੰ ਕਿਹਾ ਪੁੱਛਿਆ ਵੀ ਤੂੰ ਗੱਡੀ ਕਿੱਦਾਂ ਗੱਡੀ ਮਾਰੀ ਕੱਲ੍ਹ ਇਹਨੇ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਗੱਡੀ ਕਿੱਦਾਂ ਮਾਰੀ, ਅਤੇ ਮੇਰੇ ਨਾਲ ਗਾਲੀ ਗਲੋਚ ਕੱਲ੍ਹ ਵੀ ਕੀਤੀ। ਤੋਂ ਵਾਪਸ ਆਣ ਕੇ ਇੱਥੇ ਘਰ ਆ ਗਿਆ। ਮੈਂ ਸਵੇਰੇ ਇਹਨੂੰ ਪੁੱਛਿਆ, ਮੈਂ ਇਹਦੇ ਗਿਆ ਘਰ ਗਿਆ, ਜਦੋਂ ਘਰ ਦੇ ਮੂਹਰੇ ਖੜ੍ਹਾ ਅਤੇ ਇਹਨੇ ਮੈਂ ਪੁੱਛਿਆ ਵੀ ਇਹ ਗੱਡੀ ਕਿੱਦਾਂ ਮਾਰੀ ਹੈ, ਅਤੇ ਮੇਰੇ ਨਾਲ ਗਾਲੀ ਗਲੋਚ, ਇਹਨਾਂ ਦੀ ਮਾਂ ਵੀ ਸੀ ਨਾਲ, ਮੇਰੇ ਹੱਥੋਂ ਪਾਈ ਹੋ ਗਏ। ਇਹਦਾ ਨਾ
ਅਤੇ ਤੁਹਾਡੇ ਤੋਂ ਕਿੰਨੇ ਸਮੇਂ ਤੋਂ ਕਰ ਰਿਹਾ ਸੀ ਕੰਮ ਇਹ?
ਇਹ ਤਿੰਨ ਕੁ ਮਹੀਨੇ ਤੋਂ ਪਹਿਲਾਂ ਵੀ ਦਾਰੂ ਦੂਰੂ ਪੀਂਦਾ, ਨਸ਼ਾ ਨੁਸ਼ਾ ਕਰਦਾ। ਇਹਨੂੰ ਮੈਂ ਰੋਕੀ ਜਾਂਦਾ ਵੀ ਫੋਨ ਨਾ ਕਰਿਆ ਕਰ, ਇਹ ਸਾਰੇ ਐਟ ਅ ਟਾਈਮ ਉਹ ਕੰਮ ਕਰਦਾ ਹੈ।
ਅਤੇ ਗੇੜੇ 'ਤੇ ਗਿਆ ਸੀਗਾ?
ਗੇੜੇ 'ਤੇ ਗਿਆ ਸੀ, ਦਿੱਲੀ ਗਿਆ ਸੀ।
ਕਿੱਥੇ ਗਿਆ ਸੀ ਗੇੜਾ ਲੈ ਕੇ?
ਇਹਦੇ ਕੋਲ ਦੋ ਗੇੜਿਆਂ ਦੇ ਪੈਸੇ ਆ ਅਤੇ ਮੇਰਾ ਵੀਹ ਹਜ਼ਾਰ ਗੱਡੀ ਦੇ ਪੈਸੇ ਸੀਗੇ, ਇੱਕ ਚੈਨੀ ਸੀਗੀ।
ਹਾਂਜੀ। ਅੱਛਾ ਜੀ।
ਹਾਂਜੀ, ਇਹਨੂੰ ਮੈਂ ਮੈਂ ਕਿਹਾ ਗੱਡੀ, ਮੈਂ ਕਿਹਾ ਤੂੰ ਆ ਜਾ ਘਰ ਨੂੰ, ਗੱਡੀ ਦਿਖਾ ਕਿੱਥੇ ਆ। ਜਦ ਨੂੰ ਮੈਂ ਗੱਲ ਕੀਤੀ ਤਾਂ ਇਹ ਮੇਰੇ ਗਵਾਈ ਹੱਥੋਂ ਪਾਈ ਹੋ ਗਿਆ।
ਅਤੇ ਪੁਲਿਸ ਮਾਮਲੇ 'ਚ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਆ ਜੀ, ਕੀਤੀ ਆ ਜੀ।
ਹੈਂ?
ਸਵਾ ਕੁ ਨੌ ਵਜੇ ਦੋ ਪਾਰਟੀਆਂ ਆਈਆਂ ਹਨ, ਜਿਨ੍ਹਾਂ 'ਚ ਇੱਕ ਹੈ ਪ੍ਰਿੰਸ ਤੇ ਦੂਜੇ ਹੈ ਜਗਦੀਸ਼ ਸਿੰਘ। ਇਹਨਾਂ ਦੋਨਾਂ ਦੀ ਆਪਸ 'ਚ ਲੜਾਈ ਹੋਈ ਹੈ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਅਤੇ ਮੈਡਮ ਕਿੱਥੇ ਦੀ ਹੈ, ਕੁਛ ਪਤਾ ਚੱਲਿਆ?
ਇਹ ਅਵਤਾਰ ਸਿੰਘ ਪਲਾਈ ਰੋਡ ਫਗਵਾੜਾ ਦੇ ਹੀ ਹੈ ਦੋਨੋਂ ਪਾਰਟੀਆਂ।
ਦੋਨੇ ਪਾਰਟੀ।
ਹਾਂਜੀ, ਫਗਵਾੜਾ ਦੀ।
ਸ਼ੁਭ ਨਾਮ ਕੀ ਮੈਡਮ ਆਪਣਾ?
ਮੈਂ ਡਾਕਟਰ ਆਸ਼ੂ, ਬਤੌਰ ਈ ਐਮ।